ਅਜੇ ਤੱਕ ਮਿੰਦੋ ਨੇ ਪਾਲੇ ਨੂੰ ਇਹ ਨਹੀਂ ਦੱਸਿਆ ਕਿ ਤੂੰ ਹੀ ਮੇਰਾ ਅਮੂ ਆ, ਤੇ ਕਿਉਂਕਿ ਉਸ ਨੂੰ ਪਤਾ ਹੈ ਕਿ ਜੇ ਮੈਂ ਪਾਲੇ ਨੂੰ ਦੱਸ ਦਿੱਤਾ ਕਿ ਤੂੰ ਹੀ ਮੇਰਾ ਅਮੂ ਆ, ਤਾਂ ਪਹਿਲਾਂ ਤਾਂ ਉਸਨੇ ਯਕੀਨ ਨਹੀਂ ਮੰਨਣਾ, ਕਿਉਂਕਿ ਉਹ ਮੈਥੋਂ ਬਹੁਤ ਖਾਰ ਖਾਂਦਾ ਏ। ਕਿਉਂਕਿ ਪਹਿਲਾਂ ਐਪੀਸੋਡਾਂ ਵਿੱਚ ਦੇਖਿਆ ਹੀ ਹੈ ਕਿ ਮਿੰਦੋ ਨੇ ਅਮੂ ਦੇ ਜਾਣੀ ਕਿ ਪਾਲੇ ਦੇ ਪਹਿਲਾਂ ਥੱਪੜ ਠੋਕਿਆ ਸੀ ਤੇ ਉਹਨਾਂ ਦੀ ਜਿੱਦਬਾਜ਼ੀ ਜਾਣੀ ਕਿ ਗੁੱਸਾ, ਪਾਲੇ ਦੇ ਮਨ ਵਿੱਚ ਬਹੁਤ ਜ਼ਿਆਦਾ ਗੁੱਸਾ ਏ। ਪਹਿਲਾਂ ਤਾਂ ਨਾ ਤਾਂ ਮਿੰਦੋ ਪਾਲੇ ਨੂੰ ਚੰਗਾ ਸਮਝਦੀ ਸੀ ਤੇ ਨਾ ਹੀ ਪਾਲਾ। ਪਾਲਾ ਤਾਂ ਹੁਣ ਵੀ ਨਹੀਂ ਸਮਝਦਾ, ਹਾਲਾਂਕਿ ਉਸ ਨੂੰ ਇਹ ਨਹੀਂ ਪਤਾ ਕਿ ਵੀ ਇਹ ਮੇਰੀ ਸਕੀ ਭੈਣ ਆ, ਉਸ ਨੂੰ ਸਿਰਫ ਇਹੀ ਪਤਾ ਕਿ ਇਹ ਮੇਰੀ ਦੁਸ਼ਮਣ ਆ। ਪਾਲਾ ਉਸ ਨੂੰ ਦੁਸ਼ਮਣ ਮੰਨਦਾ ਵਾ। ਪਰ ਮਿੰਦੋ ਨੂੰ ਜਦੋਂ ਉਸਨੇ ਪਾਲੇ ਨੇ ਹੱਥ ਲਾਇਆ, ਜਾਣੀ ਕਿ ਉਸਦੇ ਭਰਾ ਅਮੂ ਨੇ ਹੱਥ ਲਾਇਆ, ਤਾਂ ਉਸ ਜਾਣੀ ਕਿ ਉਹ ਹੱਕੀ ਬੱਕੀ ਹੀ ਰਹਿ ਗਈ, ਕਿਉਂਕਿ ਇੰਨੇ ਸਾਲਾਂ ਦੀ ਤਲਾਸ਼ ਤੋਂ ਬਾਅਦ ਉਸ ਨੂੰ ਆਪਣਾ ਭਰਾ ਅੱਖਾਂ ਸਾਹਮਣੇ ਦਿਸਿਆ ਤੇ ਉਸ ਭਰਾ ਨੇ ਉਸ ਨੂੰ ਹੱਥ ਵੀ ਲਾਇਆ। ਜਾਣੀ ਕਿ ਜਿਸ ਭਰਾ ਨੂੰ ਉਹ ਲੱਭਣ ਲਈ ਇੰਨੀ ਕੋਸ਼ਿਸ਼ ਕਰਦੀਆਂ ਸੀ, ਉਸ ਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਉਹੀ ਮੇਰੇ ਕਾਲਜ ਦੇ ਵਿੱਚ ਪੜ੍ਹਦਾ ਸੀ ਤੇ ਉਹੀ ਜਿਸ ਦੇ ਨਾਲ ਮੈਂ ਲੜਦੀ ਸੀ, ਜਿਸ ਤੇ ਮੈਂ ਥੱਪੜ ਤੱਕ ਮਾਰਿਆ। ਇਸ ਕਰਕੇ ਹੀ ਮਿੰਦੋ ਉਸ ਨੂੰ ਕਹਿ ਰਹੀ ਸੀ ਕਿ ਮੇਰੇ ਥੱਪੜ ਮਾਰ। ਤੇ ਜਦ ਉਹ ਘਰੇ ਆਉਂਦੀ ਹੈ ਮਿੰਦੋ, ਤਾਂ ਆਪਣੇ ਭਰਾ ਦੇ ਇੱਕ ਅਲਮਾਰੀ ਦੇ ਵਿੱਚੋਂ, ਆਪਣੀ ਅਲਮਾਰੀ ਦੇ ਵਿੱਚੋਂ ਜੋ ਅੰਮੂ ਦੀ ਨਿੱਕੇ ਹੁੰਦੇ ਦੀ ਗੱਡੀ ਨਾਲ ਲੈ ਕੇ ਆਈ ਸੀ, ਤੇ ਉਹ ਗੱਡੀ ਭਾਲਣ ਲੱਗਦੀ ਹੈ। ਤਾਂ ਉਸ ਦੀ ਮੰਮੀ ਕਹਿੰਦੀ ਹੈ ਕਿ ਤੂੰ ਕੀ ਭਾਲਦੀ ਹੈ? ਤਾਂ ਮਿੰਦੋ ਨੂੰ ਕੋਈ ਹੋਸ਼ ਨਹੀਂ ਸੀ, ਉਹ ਰੋਈ ਜਾ ਰਹੀ ਸੀ ਤੇ ਉਹ ਆਪਣੀ ਮਾਂ ਨੂੰ ਕਹਿ ਰਹੀ ਹੈ ਕਿ ਇੱਕ ਆਹ ਇਹ ਭਾਲਦੀ ਸੀ ਮੈਂ। ਤਾਂ ਉਸ ਦੀ ਮਾਂ ਪੰਮੀ ਕਹਿ ਰਹੀ ਹੈ ਕਿ ਤੂੰ ਸਿਰਫ ਇੱਕ ਗੱਡੀ ਪਿੱਛੇ ਤੂੰ ਸਾਰੇ ਕੱਪੜੇ ਅਲਮਾਰੀ ਤਹਿਸ ਨਹਿਸ ਕਰ ਦਿੱਤੀ, ਰੋਈ ਜਾ ਰਹੀ ਹੈ। ਤਾਂ ਉਸਨੇ ਕਿਹਾ, ਮਾਂ ਸ਼ਾਇਦ ਤੁਸੀਂ ਭੁੱਲ ਗਏ ਹੋ, ਇਹ ਗੱਡੀ ਨਹੀਂ, ਇਹ ਮੇਰੇ ਅੰਮੂ ਦੀ ਗੱਡੀ ਆ। ਜਦੋਂ ਜਿਸ ਦੀ ਮੈਨੂੰ ਭਾਲ ਸੀ, ਮੈਨੂੰ ਅੰਮੂ ਵੀ ਮਿਲ ਗਿਆ। ਹਾਲਾਂਕਿ ਪੰਮੀ ਹਲੇ ਅੰਮੂ ਨੂੰ ਨਹੀਂ ਮਿਲੀ, ਉਸਨੇ ਦੇਖਿਆ ਵੀ ਨਹੀਂ ਕਿ ਅੰਮੂ ਕਿੱਦਾਂ ਦਾ ਲੱਗਦਾ ਏ। ਪਰ ਹੁਣ ਜਦੋਂ ਮਿੰਦੋ ਦੱਸੇਗੀ ਉਸ ਨੂੰ ਕਿ ਪਾਲਾ ਹੀ ਅੰਮੂ ਆ, ਤੇ ਉਸ ਦੀਆਂ ਲੱਤਾਂ ਥੱਲੇ ਜ਼ਮੀਨ ਖਿਸਕ ਜਾਊਗੀ, ਕਿਉਂਕਿ ਪੰਮੀ ਨੂੰ ਪਤਾ ਹੈ ਕਿ ਪਾਲੇ ਦੀ ਤੇ ਮਿੰਦੋ ਦੀ ਨਹੀਂ ਬਣਦੀ, ਤੇ ਮਿੰਦੋ ਨੇ ਪਾਲੇ ਦੇ ਥੱਪੜ ਵੀ ਮਾਰਿਆ ਸੀ। ਤੇ ਇਹਨਾਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਐਪੀਸੋਡ ਬਹੁਤ ਹੀ ਜ਼ਿਆਦਾ ਵਧੀਆ ਸਟੋਰੀ ਚੱਲ ਰਹੀ ਆ, ਤੇ ਹੁਣ ਬਸ ਮਿਲਾਪ ਹੋਣਾ ਤੇ ਪੰਮੀ ਦਾ ਤੇ ਅੰਮੂ ਦਾ ਹੋਣਾ ਵਾ। ਤੇ ਅੰਮੂ ਨੂੰ ਅਜੇ ਤੱਕ ਇਹ ਨਹੀਂ ਪਤਾ ਕਿ ਹਰਮਿੰਦਰ ਹੀ ਜਾਣੀ ਕਿ ਮਿੰਦੋ ਹੀ ਮੇਰੀ ਸਕੀ ਭੈਣ ਆ। ਜਦੋਂ ਉਸ ਨੂੰ ਪਤਾ ਲੱਗੂਗਾ ਤੇ ਵੇਖਦੇ ਆ ਆਪਾਂ ਕੀ ਬਣਦਾ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ।